ਯੁੱਗ ਦੇ ਵਿੱਚ ਸੋਨੇ ਦੇ ਉੱਪਰ ਸਾਰੀ ਜਿਹੜੀ ਹੈ ਫਾਈਨੈਂਸ ਚੱਲਦਾ।
ਹੂੰ।
ਇੱਕ ਬੈਂਕ ਜਿਹੜਾ ਹੈਗਾ, ਉਨੀ ਹੀ ਉਹ ਆਪਦੀ ਫਾਈਨਾਂਸ ਨੂੰ ਕ੍ਰੀਏਟ ਕਰ ਸਕਦਾ ਜਿੰਨਾ ਉਹਦੇ ਕੋਲ ਸੋਨਾ।
ਸੋਨਾ, ਹਾਂਜੀ।
ਇੱਕ ਦੇਸ਼ ਜਿਹੜਾ ਆ, ਉਹ ਆਪਦੀ ਉਨੀ ਕਰੰਸੀ ਛਾਪ ਸਕਦਾ ਜਿੰਨਾ ਉਹਦੇ ਕੋਲ ਸੋਨਾ, ਸੋਨੇ ਦੇ ਉੱਪਰ।
ਅੱਛਾ ਜੀ, ਇਸ ਤੇ ਵੀ ਹੈ।
ਹਾਂ, ਹੁਣ ਵਰਲਡ ਬੈਂਕ ਚੋਂ ਆਪਾਂ ਲੋਨ ਲੈਣਾ ਨਾ,
ਠੀਕ।
ਇਹਦੀ ਜਦੋਂ ਪੜੋਗੇ ਕਿਵੇਂ ਕਾਰਪੋਰੇਟ ਘਰਾਣਿਆਂ ਦੇ ਬੰਦਿਆਂ ਨੇ ਸੋਨਾ ਰੱਖਿਆ, ਸੋਨੇ ਦੇ ਉੱਪਰ, ਜਿਵੇਂ ਪੁਰਾਤਨ ਦੇ ਵਿੱਚ ਹੁੰਦਾ ਸੀ ਨਾ, ਆਪਣੇ ਸੋਨੇ ਦੀ ਟੂਮ ਰੱਖਿਆ ਆਉਂਦੇ ਸੀ, ਆਪਾਂ ਕਹਿੰਦੇ ਗਹਿਣੇ ਰੱਖਿਆ।
ਹਾਂਜੀ ਭਾਈ ਸਾਹਿਬ ਜੀ, ਇੱਕ ਆਪਣੀ ਭਵਿੱਖਬਾਣੀ ਬਾਰੇ ਦੱਸੋ। ਜਿਵੇਂ ਆਪਾਂ ਦੇਖੀਏ ਜੇਕਰ ਸਤਾਈ ਅਠਾਈ ਦੇ ਵਿੱਚ ਕਹਿੰਦੇ, ਕਈ ਕਹਿੰਦੇ ਵੀ ਦੁਨੀਆ ਖਤਮ ਹੋ ਜਾਊਗੀ ਜਾਂ ਕੋਈ ਇਦੋਂ ਭਿਆਨਕ ਸਮਾਂ ਆ ਜਾਊਗਾ।
ਹਾਂਜੀ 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 ਹਾਂਜੀ। ਨਹੀਂ, ਜਿਹੜਾ ਗੁਰਬਾਣੀ ਗੁਰੂ ਦੇ ਵਿੱਚ ਜ਼ਿਕਰ ਆਉਂਦਾ ਹੈ ਨਾ, ਉਹ ਜਿਹੜੀ ਸੰਸਾਰ ਦੀ ਖੇਡ ਹੈ।
ਹਾਂਜੀ। ਹੂੰ।
ਪਰ ਜੇ ਕੋਈ ਜੀ ਕਹਿ ਰਹੇ ਆ ਮਹਾਯੁੱਧ ਲੱਗ ਜਾਣਾ ਜੀ, ਥਰਡ ਵਰਲਡ ਵਾਰ ਲੱਗ ਜਾਣੀ ਹੈ ਜੀ, ਰਸ਼ੀਆ ਨੇ ਇਹ ਅਟੈਕ ਕਰ ਦੇਣਾ ਜੀ, ਫਲਾਣਿਆਂ ਨੇ ਉਹ ਕਰ ਦੇਣਾ, ਯੂਰਪ ਡੁੱਬ ਜਾਣਾ।
ਹੂੰ। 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 ਭਾਈ ਸਾਹਿਬ, ਇਹ ਬਹੁਤ ਚੱਲਦਾ ਵੀ ਚੀਨ ਤੇ ਭਾਰਤ ਦਾ ਯੁੱਧ- ਜਿਹੜਾ ਯੁੱਧ ਲੱਗੂਗਾ ਕਿਤੇ।
ਹਾਂਜੀ ਹਾਂਜੀ। ਉਹ ਇੱਕ ਦੇਖੋ, ਇੱਕ ਵੀ ਜਿਵੇਂ ਅੱਜ ਸਾਡੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਆ, ਹੁਣ ਆਪਾਂ ਨੂੰ ਪਹਿਲਾਂ ਏਸੀ ਦੀ ਆਦਤ ਪਾਤੀ, ਮੋਬਾਈਲ ਦੀ ਆਦਤ ਪਾਤੀ। ਹੁਣ ਜੇ ਪੰਜਾਹ ਰੁਪਏ ਯੂਨਿਟ ਹੋਵੇ, ਏਸੀ ਚਲਾਉਣਾ ਪਊ, ਆਦਤ ਪੈ ਗਈ।
ਆਪ।
ਚਾਹੇ ਮੋਬਾਈਲ ਹੁਣ ਦੋ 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 ਲੱਖ ਦੇ ਹੋ ਗਏ, ਆਦਤ ਪੈ ਗਈ। ਪਰ ਮੋਬਾਈਲ ਕਿਹਦਾ, ਏਸੀ ਕਿਹਦਾ, ਲਾਈਟ ਕਿਹਦੀ ਹੈ? ਉਹਦੇ ਵਿੱਚ ਹੀ ਉਹ ਏ ਆਈ ਲਿਆ ਰਿਹਾ, ਕਿਉਂਕਿ ਉਹਨਾਂ ਨੂੰ ਇੱਕ ਦਿਮਾਗ ਉਹਨਾਂ ਨੇ ਫੜ ਲਿਆ ਕਿ ਬੰਦਾ ਸੌਖਾ ਪਾਲਦਾ ਹੈ, ਜਿੱਧਰ ਬੰਦੇ ਨੂੰ ਸੌਖਾ ਮਿਲਦਾ ਉਧਰ ਜਾਂਦਾ।
ਠੀਕ ਹੈ ਜੀ। ਸ਼ਾਰਟਕਟ ਬਹੁਤ ਬਹੁਤ ਹੂੰ।
ਉਹਨਾਂ ਨੇ ਸੌਖਾ ਕ੍ਰੀਏਟ ਕਰਤਾ। ਉਹਨਾਂ ਕੋਲ ਅੱਜ ਤੋਂ ਪੰਜਾਹ ਸਾਲ ਦਾ ਬਾਅਦ ਦਾ ਮਸਾਲਾ ਬਣਿਆ ਪਿਆ।
ਬਣਿਆ ਪਿਆ।
ਪਰ ਪਰ ਵੀ ਬੰਦੇ ਦੇ ਵਿੱਚ ਜਿੰਨਾ ਹੰਕਾਰ, ਜਿੰਨਾ ਰਾਜ ਦਾ ਸਿਸਟਮ ਵੱਧਦਾ ਜਾਂਦਾ, ਉਹ ਇਹੀ ਸੋਚਦਾ ਵੀ ਦੂਸਰੇ ਨੂੰ ਵੱਸ ਕਿਵੇਂ ਕਰਾਂ।
ਹੂੰ। ਹੂੰ।
ਹੁਣ ਸਾਡੀ ਸਿਵਲਾਈਜੇਸ਼ਨ ਹਜੇ ਇੱਥੇ ਦੇਖ ਰਹੀ ਆ ਵੀ ਗਲੀਆਂ ਪੱਕੀਆਂ ਹੋਈਆਂ, ਨਾਲੀਆਂ ਪੱਕੀਆਂ ਹੋਈਆਂ, ਜੋੜਾਂ ਨੂੰ ਘਰ ਬਣਾ ਦਿਓ, ਅਸੀਂ ਇੱਥੇ ਫਸੇ ਹੋਏ ਆ।
ਉਹ ਇੱਥੇ ਫਸੇ ਹੋਏ।
ਪਰ ਜਿਹੜੀਆਂ ਯੂਰਪ ਵਿੱਚ ਜਾਓ, ਅੱਜ ਕੱਲ੍ਹ ਤੁਸੀਂ ਦੇਖਿਆ ਉਹ ਐਪਲ ਦਾ ਇੱਕ ਗੈਜਟ ਆਇਆ, ਅੱਖਾਂ ਅੱਗੇ, ਅੱਖਾਂ ਮੂਹਰੇ ਲੱਗ ਜਾਂਦਾ ਹਨਾ।
ਹੂੰ, ਅੱਖਾਂ ਵਾਲਾ। ਹਾਂਜੀ।
ਹੁਣ ਅੱਖਾਂ ਮੂਹਰੇ ਲੱਗ ਗਿਆ, ਜਿੱਥੇ ਤੁਸੀਂ ਦੇਖੋ ਵੀ ਜਦੋਂ ਇੱਕ ਆਰਟੀਫਿਸ਼ੀਅਲ ਦੁਨੀਆ ਉਹਦੀਆਂ ਅੱਖਾਂ ਦੇ ਅੱਗੇ ਆ ਗਈ ਹੈ, ਉਹਦੇ ਮੁਤਾਬਕ ਉਹਦੇ ਨਾਲ ਉਹਦਾ ਪਿਆਰ ਪੈ ਗਿਆ, ਬਾਹਰੋਂ ਟੁੱਟ ਗਿਆ ਜੀ।
ਹੂੰ।
ਉਹ ਤਾਂ ਜੇ ਸੈੱਲ ਉਹਦੇ ਵਿੱਚ ਚੱਲਦੇ ਪਏ ਆ, ਬੈਟਰੀ ਚੱਲਦੀ ਆ, ਰੇਂਜ ਚੱਲਦੀ ਆ, ਅਡਿਕਟ ਹੋ ਗਿਆ। ਉਹ ਤਾਂ ਨਸ਼ੇ ਤੋਂ ਵੀ ਮਾੜਾ। ਨਿਊ ਵਰਲਡ ਆਰਡਰ ਚੱਲ ਰਿਹਾ।
ਠੀਕ ਹੈ ਜੀ, ਇਹਦਾ ਕੀ ਕਨਸੈਪਟ ਆ?
ਉਹ ਉਹਦਾ ਕਨਸੈਪਟ ਇਹ ਆ ਕਿ ਦੁਨੀਆ ਨੂੰ ਸੈਟੇਲਾਈਟ ਦੁਆਰਾ।
ਹਾਂਜੀ ਭਾਈ ਸਾਹਿਬ ਜੀ, ਇੱਕ ਆਪਣੀ ਭਵਿੱਖਬਾਣੀ ਬਾਰੇ ਦੱਸੋ। ਜਿਵੇਂ ਆਪਾਂ ਦੇਖੀਏ ਜੇਕਰ ਸਤਾਈ ਅਠਾਈ ਦੇ ਵਿੱਚ ਕਹਿੰਦੇ, ਕਈ ਕਹਿੰਦੇ ਵੀ ਦੁਨੀਆ ਖਤਮ ਹੋ ਜਾਊਗੀ ਜਾਂ ਕੋਈ ਇਦੋਂ ਭਿਆਨਕ ਸਮਾਂ ਆ ਜਾਊਗਾ, ਇਹਦੇ ਬਾਰੇ ਮਤਲਬ ਥੋੜ੍ਹੇ ਖੁੱਲ੍ਹ ਕੇ ਦੱਸੋ।
ਹਾਂਜੀ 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 ਹਾਂਜੀ। ਨਹੀਂ, ਜਿਹੜਾ ਗੁਰਬਾਣੀ ਗੁਰੂ ਦੇ ਵਿੱਚ ਜ਼ਿਕਰ ਆਉਂਦਾ ਹੈ ਨਾ, ਉਹ ਜਿਹੜੀ ਸੰਸਾਰ ਦੀ ਖੇਡ ਹੈ, ਕਿਉਂਕਿ ਮਾਲਕ ਨੇ ਆਪਦੀ ਮਿਹਨਤ ਨਾਲ ਬਣਾਈ ਹੋਈ ਹੈ, ਇਹ ਉਹਨਾਂ ਦਾ ਆਪਦਾ ਖੇਡ ਹੈ।
ਹਾਂਜੀ। ਹੂੰ। ਠੀਕ ਹੈ।
ਇੰਨੀ ਛੇਤੀ ਇਹ ਦੁਨੀਆ ਜਿਹੜੀ ਹੈ ਖਤਮ ਨਹੀਂ ਹੁੰਦੀ।
ਹੂੰ।
ਹਾਂ, ਜਿਸ ਤਰ੍ਹਾਂ ਸਮੇਂ-ਸਮੇਂ ਤੇ ਪਰਲੋ ਆਉਂਦੀਆਂ ਰਹਿੰਦੀਆਂ ਨੇ, ਜਿਵੇਂ ਪਿੱਛੇ ਜੀ ਆਪਾਂ ਹੁਣ ਜਿਵੇਂ ਕਰੋਨਾ ਆਇਆ ਸੀਗਾ, ਇਹ ਇੱਕ ਮੈਨ ਮੇਡ ਸੀ, ਮੈਨ ਮੇਡ ਆ, ਇਹ ਕੁਦਰਤੀ ਨਹੀਂ ਸੀ।
ਹੂੰ, ਇਹ ਵੀ ਇੱਕ ਪਰਲੋ ਸੀ ਨਾ? ਅੱਛਾ ਜੀ, ਮੈਨ ਮੇਡ। ਹੂੰ।
ਜਿਵੇਂ ਹੁਣ ਜਿਨ੍ਹਾਂ ਦੇ ਕੋਲ ਇਸ ਵਕਤ ਸਾਰੇ ਸੰਸਾਰ ਦਾ ਸਭ ਤੋਂ ਜ਼ਿਆਦਾ ਧਨ ਹੈ, ਆਪਾਂ ਉਹਨਾਂ ਨੂੰ ਕਾਰਪੋਰੇਟ ਘਰਾਣੇ ਵੀ ਕਹਿ ਦਿੰਦੇ ਹਾਂ, ਆਪਾਂ ਉਹਨਾਂ ਨੂੰ ਵੱਡੇ ਮਿਲੀਨੀਅਰ ਬਿਲੀਨੀਅਰ ਬੈਂਕਰਸ ਵੀ ਕਹਿ ਦਿੰਦੇ ਹਾਂ।
ਹੂੰ ਹੂੰ ਹਾਂਜੀ।
ਉਹਨਾਂ ਨੇ ਧਰਤੀ ਦੇ ਉੱਪਰ ਆਪ ਦਾ ਰਾਜ ਸਥਾਪਿਤ ਕਰਨ ਲਈ, ਆਪਦੀ ਸੱਤਾ ਸਥਾਪਿਤ ਕਰਨ ਲਈ, ਗੁਰਬਾਣੀ ਵਿੱਚ ਤਾਂ ਇਹਨਾਂ ਨੂੰ ਕੀੜੇ ਕਿਹਾ, ਕਿਉਂਕਿ ਅਕਾਲ ਪੁਰਖ ਦੇ ਹੁਕਮ ਦੇ ਬਰਾਬਰ ਚੱਲਦੇ ਆ।
ਹੂੰ
ਸੁਣ ਗੱਲਾਂ ਆਕਾਸ਼ ਕੀ ਕੀਟਾਂ ਹੀ ਰੀਸ, ਮਾਲਕ ਦੀਆਂ ਖੇਡਾਂ ਨੂੰ ਬੁੱਝ ਕੇ ਤੇ ਆਪ ਰੀਸ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ
ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ, ਕੋਈ ਕਰੋਨਾ ਆ ਗਿਆ, ਕੋਈ ਵੱਡੀ ਮਹਾਮਾਰੀ ਆ ਗਈ। ਹੁਣ ਤੁਸੀਂ ਦੇਖੋ, ਉਦੋਂ ਤਾਂ ਕਹਿੰਦੇ ਸੀ ਵੀ ਅੱਠ ਫੁੱਟ ਤੱਕ ਕਰਦਾ ਮਾਰ, ਦਸ ਫੁੱਟ ਤੱਕ ਕਰਦਾ, ਇਹਦੀ ਦਵਾਈ ਨਹੀਂ ਆਈ, ਤੇ ਫਿਰ ਦਿਨਾਂ ਦੇ ਵਿੱਚ ਕਿੱਥੇ ਗਾਇਬ ਹੋ ਗਿਆ ਹੁਣ? ਠੀਕ ਹੈ ਨਾ?
ਹੂੰ
ਹਾਂ ਹਾਂ, ਬਿਮਾਰੀ ਤਾਂ ਸੀਗੀ, ਕਿਉਂਕਿ ਕਈਆਂ ਦੀਆਂ ਮੌਤਾਂ ਵੀ ਹੋਈਆਂ, ਕਈ ਉਸ ਦੇ ਵਿੱਚ ਜਾਨਾਂ ਗਵਾ ਗਏ, ਜਵਾਨੀ ਵਿੱਚ ਵੀ ਜਵਾਨਾਂ ਗਵਾ ਗਏ, ਪਰ ਉਸ ਨੂੰ ਵਧਾ ਚੜਾ ਕੇ ਇਨਸਾਨੀਅਤ ਨੇ ਹੀ ਪੇਸ਼ ਕਰ ਫੋਬੀਆ ਉਹਦਾ ਜ਼ਿਆਦਾ ਬਣ ਗਿਆ।
ਹੂੰ ਠੀਕ ਹੈ ਜੀ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਜ਼ੀਰੋ ਪਰਸੈਂਟ ਨਹੀਂ ਸੀ, ਸੀਗਾ, ਪਰ ਉਹਨੂੰ ਇੱਕ ਮਹਾਮਾਰੀ ਬਣਾ ਕੇ ਉਹਨੂੰ ਵੱਡੇ ਲੈਵਲ ਤੇ ਰਾਜਨੀਤਿਕ ਤੌਰ ਤੇ ਵੀ ਪੇਸ਼ ਕੀਤਾ ਲਾਹੇ ਲਈ।
ਹੂੰ
ਇਸੇ ਤਰ੍ਹਾਂ ਜਿਹੜਾ ਕੋਈ ਸਤਾਈ ਅਠਾਈ ਦੇ ਵਿੱਚ ਇਹੋ ਜਿਹਾ ਕੋਈ ਪ੍ਰਮਾਣ ਨਹੀਂ, ਕੋਈ ਇਹੋ ਜਿਹਾ ਹੈ ਨਹੀਂ, ਸਭ ਮਾਲਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ।
ਹੂੰ
ਅੱਜ ਕੱਲ੍ਹ ਨੈੱਟ ਤੇ ਚੱਲਿਆ ਹੋਇਆ, ਉੱਥੋਂ ਵੀ ਕਈ ਵਾਰੀ ਵਿਊ ਹੋਇਆ ਲੈਣ ਵਾਸਤੇ ਵੀ ਕਹਿ ਦਿੰਦੇ ਆ, ਇਸ ਤਰ੍ਹਾਂ ਦਾ ਕੋਈ ਹੈ ਨਹੀਂ।
ਹੂੰ ਹਾਂਜੀ ਹਾਂ।
ਜੇ ਹਾਂ ਆਪਾਂ ਜੇ ਕੋਈ ਇਨਸਾਨੀਅਤ ਦੇ ਵਿੱਚ ਕੋਈ ਸਰਕਾਰਾਂ ਦਾ ਜਾਂ ਕੋਈ ਹੋਵੇ, ਉਹ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਜੇ ਕੋਈ ਜੀ ਕਹਿ ਰਹੇ ਆ ਮਹਾਯੁੱਧ ਲੱਗ ਜਾਣਾ ਜੀ, ਥਰਡ ਵਰਲਡ ਵਾਰ ਲੱਗ ਜਾਣੀ ਹੈ ਜੀ, ਰਸ਼ੀਆ ਨੇ ਇਹ ਅਟੈਕ ਕਰ ਦੇਣਾ ਜੀ, ਫਲਾਣਿਆਂ ਨੇ ਉਹ ਕਰ ਦੇਣਾ, ਯੂਰਪ ਡੁੱਬ ਜਾਣਾ, ਕੁਛ ਨਹੀਂ ਹੁੰਦਾ।
ਹੂੰ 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 ਤੇ ਇੱਕ ਇੱਕ ਭਾਈ ਸਾਹਿਬ ਇਹ ਬਹੁਤ ਚੱਲਦਾ ਵੀ ਚੀਨ ਤੇ ਭਾਰਤ ਦਾ ਯੁੱਧ, ਜਿਹੜਾ ਯੁੱਧ ਲੱਗੂਗਾ ਕਹਿੰਦੇ।
ਹਾਂਜੀ ਹਾਂਜੀ, ਉਹ ਇੱਕ ਦੇਖੋ ਇੱਕ ਪੋਲੀਟੀਕਲ ਸਮੀਖਿਆ ਹੈ ਵੀ ਜਿਵੇਂ ਅੱਜ ਸਾਡੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਆ, ਦੂਸਰੀ ਸਰਕਾਰ ਉਹਨੂੰ ਹਰਾਉਣ ਦੇ ਲਈ ਪੱਬਾ ਭਾਰ ਹੋਈ ਹੋਈ ਆ।
ਠੀਕ ਹੈ ਜੀ। ਹੂੰ ਹੂੰ
ਜੇਕਰ ਆਪਾਂ ਦੇਖੀਏ ਇੱਕ ਜਿਹੜੇ ਸਾਡੇ ਫਾਈਨੈਂਸ਼ੀਅਲੀ ਸਮੱਸਿਆਵਾਂ ਹੁੰਦੀਆਂ ਨੇ, ਉਹ ਹੁੰਦੀਆਂ ਨੇ, ਸਮੇਂ ਸਮੇਂ ਤੇ ਯੁੱਧ ਲੱਗਦੇ ਹੀ ਆਏ ਆ।
ਹੂੰ
ਜੇ ਆਪਾਂ ਸੰਤਾਲੀ ਦਾ ਦੇਖੀਏ, ਪੈਂਹਠ ਦਾ ਦੇਖੀਏ, ਇਕਹੱਤਰ ਦਾ ਦੇਖੀਏ, ਨੜਿਨਵੇਂ ਵਿੱਚ ਦੇਖੀਏ, ਪਰ ਉਹ ਉਹਨੂੰ ਆਪਾਂ ਪਰਲੋ ਨਹੀਂ ਕਹਿ ਸਕਦੇ।
ਹੂੰ ਅੱਛਾ ਜੀ।
ਹਾਂ ਵੀ ਪਰਲੋ ਆ ਜੋ ਵੱਡੀ ਉਹਨੇ, ਇਸ ਤਰ੍ਹਾਂ ਨਹੀਂ ਕਹਿ ਸਕਦੇ। ਬਾਕੀ ਜਿਹੜੇ ਗੁਰਮੁਖ ਨਾਮ ਦੇ ਵਿੱਚ ਸੱਚ ਵਿੱਚ ਸਮਾਏ ਆ, ਭਗਤੀ ਕਰਦੇ ਆ, ਉਹਨਾਂ ਨੂੰ ਕੋਈ ਡਰ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਆਪ ਮਾਲਕ ਉਹਨਾਂ ਦੀ ਰੱਖਿਆ ਕਰਦਾ।
ਇਹ ਜਿਹੜੀਆਂ ਆਪਾਂ ਦੇਖਿਆ ਇਹ ਆਮ ਆਮ ਲੋਕ ਜਿਹੜੀ ਭਵਿੱਖਬਾਣੀ ਕਰਦੇ ਆ, ਇਹ ਮਤਲਬ ਕੰਸੈਪਟ ਜਾਂ ਜ਼ਿਕਰ ਕਿੱਥੋਂ ਲੈਂਦੇ ਨੇ, ਮਤਲਬ ਵੀ ਇਹ ਕਹਿ ਦਿੰਦੇ ਨੇ ਜੀ।
ਬਹੁਤ ਸਾਰੀਆਂ ਕਿਤਾਬਾਂ, ਹਾਂਜੀ ਹਾਂ, ਕਿਤਾਬਾਂ ਦੇ ਵਿੱਚੋਂ ਜ਼ਿਕਰ ਲੈ ਲੈਂਦੇ ਆ, ਹੋਰ ਲੈ ਲੈਂਦੇ ਆ।
ਠੀਕ ਹੈ ਜੀ।
ਬਾਕੀ ਇਹਦੇ ਵਿੱਚ ਆਪਾਂ ਦੇਖੀਏ ਤਾਂ ਕੋਈ ਸੱਚਾਈ ਨਹੀਂ ਹੈ।
ਠੀਕ ਹੈ ਜੀ।
ਦੋ ਹਜ਼ਾਰ ਬਾਰਾਂ 'ਚ ਵੀ ਤੁਸੀਂ ਦੇਖਿਆ ਹੋਣਾ, ਉਦੋਂ ਵੀ ਕਹਿੰਦੇ ਸੀ ਦੁਨੀਆ ਖਤਮ ਹੋ ਜਾਣੀ।
ਨਹੀਂ, ਉਦੋਂ ਚਲੋ ਨੈੱਟ ਦਾ ਜ਼ਮਾਨਾ ਘੱਟ ਸੀਗਾ।
ਹਾਂਜੀ ਹਾਂਜੀ, ਉੱਨੀ ਸੌ ਨੜਿਨਵੇਂ ਤੋਂ ਬਾਅਦ ਜਦੋਂ ਦੋ ਹਜ਼ਾਰ ਸ਼ੁਰੂ ਹੋਣਾ ਸੀਗਾ, ਆਪਾਂ ਛੋਟੇ ਛੋਟੇ ਹੀ ਹੁੰਦੇ ਸੀ, ਉਦੋਂ ਵੀ ਕਹਿੰਦੇ ਸੀਗੇ, ਦੋ ਹਜ਼ਾਰ ਬਾਰਾਂ 'ਚ ਕਹਿਣ ਲੱਗ ਗਏ, ਹੁਣ ਸਤਾਈ 'ਚ ਕਹਿਣ ਲੱਗ ਗਏ, ਇਹੋ ਜਿਹਾ ਕੁਛ ਵੀ ਨਹੀਂ।
ਠੀਕ ਹੈ ਜੀ। ਹੂੰ ਹੂੰ ਨਹੀਂ, ਹੁਣ ਸਤਾਈ ਅਠਾਈ ਦਾ ਬਹੁਤ ਚੱਲ ਰਿਹਾ ਹੈਗਾ।
ਹਾਂਜੀ, ਬਹੁਤ ਚੱਲਦਾ, ਕਿਉਂਕਿ ਉਹ YouTube ਪੈਸੇ ਦਿੰਦਾ।
ਤੇ ਉਹ ਫਿਰ ਜੋ ਝੂਠ ਦੇ ਵੀ ਦੇਣੇ, ਸੱਚ ਦੇ ਵੀ ਦੇਣੇ, ਉਹਨਾਂ ਤਾਂ ਘੰਟਿਆਂ ਦੇ ਹਿਸਾਬ ਨਾਲ ਦੇਣੇ ਆ। ਤੇ ਇਸ ਤਰ੍ਹਾਂ ਕਰਕੇ ਇਹੋ ਜਿਹਾ ਕੋਈ ਵੀ ਗੁਰਬਾਣੀ ਵਿੱਚ ਪ੍ਰਮਾਣ ਜਾਂ ਕੋਈ ਅਵਸਥਾ ਮੁਤਾਬਕ ਵੀ ਆਪਾਂ ਕਹੀਏ ਤਾਂ ਕੋਈ ਇਹੋ ਜਿਹਾ ਕੋਈ ਖੇਡ ਨਹੀਂ।
ਠੀਕ ਹੈ ਜੀ। ਮਤਲਬ ਹੈ ਇਹ ਕਲਯੁੱਗ ਦੀ ਪਰ ਬਹੁਤ ਲੰਬੀ ਹੈ ਇਸ
ਕਲਯੁੱਗ ਦੀ ਤਾਂ ਬਹੁਤ ਲੰਬੀ ਹੈ, ਪਰ ਦੁਨਿਆਵੀ ਜੇ ਦੇਖੀਏ ਆਪਾਂ, ਹਾਂ ਕੋਈ ਕਰੋਨਾ ਤਰ੍ਹਾਂ ਕੋਈ ਵੱਡੀ ਲਹਿਰ ਚੱਲ ਜਾਂਦੀ ਹੈ, ਮੈਨ ਮੇਡ ਲਹਿਰਾਂ ਹੁੰਦੀਆਂ ਰਹਿੰਦੀਆਂ ਨੇ, ਕੋਈ ਬਿਮਾਰੀਆਂ ਉਹ ਤਾਂ ਸਮੇਂ ਸਮੇਂ ਤੇ ਆਉਂਦੀਆਂ ਹੀ ਰਹਿੰਦੀਆਂ, ਕਦੇ ਚੇਚਕ ਆ ਗਈ, ਕਦੇ ਪਲੇਗ ਆ ਗਈ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ, ਉਹ ਤਾਂ ਇੱਕ ਵੱਖਰੀ ਗੱਲ ਆ।
ਠੀਕ ਹੈ ਜੀ। ਠੀਕ ਹੈ ਜੀ, ਉਹ ਨਹੀਂ ਕਹਿ ਸਕਦੇ। ਹੂੰ। ਠੀਕ ਹੈ ਜੀ।
ਹਾਂ, ਉਹ ਇੱਕ ਨੋਰਮਲ ਹੁੰਦਾ, ਦੁਨੀਆ ਹੁੰਦੀ ਵੀ ਆ, ਸੁਨਾਮੀ ਆ ਜਾਂਦੀ ਆ, ਹੋਰ ਉਹ ਕਿਉਰ ਹੋ ਜਾਂਦਾ।
ਹੂੰ।
ਪਰ ਜੇ ਆਪਾਂ ਕਹੀਏ ਕੋਈ ਵਰਲਡ ਵਾਰ ਲੱਗ, ਕੋਈ ਪਰਲੋ ਹੀ ਆ ਜਾਣੀ, ਕੋਈ ਖਤਮ ਹੀ ਹੋ ਜਾਣਾ, ਕੁਛ ਨਹੀਂ ਹੋਣਾ।
ਹੂੰ ਨਹੀਂ, ਗੁਰੂ ਸਾਹਿਬ ਨੇ ਜ਼ਿਕਰ ਕੀਤਾ ਸੀ ਵੀ ਚੀਨ ਤੇ ਭਾਰਤ ਦਾ ਯੁੱਧ, ਜਿਵੇਂ ਆਪਾਂ ਇੱਕ ਦੇਖਿਆ ਭਵਿੱਖਬਾਣੀ ਚੱਲਦੀ ਹੁੰਦੀ ਹੈ ਨੈੱਟ ਤੇ, ਤੁਸੀਂ ਵੀ ਦੇਖਿਆ ਹੋਊਗਾ ਵੀ।
ਹਾਂਜੀ ਹਾਂਜੀ ਦੇਖੋ ਜੀ, ਇਹਦੇ ਵਿੱਚ ਦਸਮ ਦੀ ਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਇਹੋ ਜਿਹਾ ਕੋਈ ਜ਼ਿਕਰ ਨਹੀਂ ਆਉਂਦਾ।
ਠੀਕ ਹੈ ਜੀ।
ਜੇ ਆਪਾਂ ਇਹਨਾਂ ਨੂੰ ਕਹੀਏ ਤੇ ਬਾਹਰ ਦੀਆਂ ਜਿਹੜੀਆਂ ਹੋਰ ਹੈਗੀਆਂ ਨੇ ਉਹਦੇ ਵਿੱਚ ਪ੍ਰਮਾਣ ਮਿਲਦੇ ਆ, ਬਾਕੀ ਬਾਣੀ ਵਿੱਚ ਤਾਂ ਨਹੀਂ ਜ਼ਿਕਰ ਆਉਂਦਾ।
ਹਾਂਜੀ। ਕਿਉਂਕਿ ਉਹਦੇ ਵਿੱਚ ਨਾ ਇਹੀ ਜ਼ਿਕਰ ਕੀਤਾ ਗਿਆ ਸੀ, ਕਾਫੀ ਦੇਖਿਆ ਨੇ, ਕਹਿੰਦੇ ਵੀ ਚੀਨ ਤੇ ਭਾਰਤ ਦਾ ਜਿਹੜਾ ਯੁੱਧ ਲੱਗਣਾ ਗਾ, ਅੱਧੀ ਦੁਨੀਆ ਜਿਹੜੇ ਅੱਧੇ ਮੁਲਕ ਹੋਣਗੇ ਉਹ ਚੀਨ ਨਾਲ ਹੋਣਗੇ ਤੇ ਅੱਧੇ ਜਿਹੜੇ ਭਾਰਤ ਨਾਲ ਹੋਣਗੇ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਕਹਿੰਦੇ ਦੁਨੀਆ ਦਾ ਖਾਤਮਾ ਹੋਊਗਾ।
ਹਾਂਜੀ ਨਹੀਂ ਗੁਰੂ ਕੋ ਦੇਖੋ, ਇਹ ਨਾ ਜਿਹੜੀਆਂ ਪ੍ਰੋਪੋਗੰਡੇ ਹੁੰਦੇ ਆ, ਜਿਵੇਂ ਆਪਣੇ ਦੇਸ਼ ਦੇ ਵਿੱਚ ਵੋਟਾਂ ਲੈਣ ਦੇ ਲਈ ਮੰਦਰ ਜਾਂ ਗੁਰਦੁਆਰਿਆਂ ਨੂੰ ਇੱਕ ਬਣਾ ਲਿਆ ਜਾਂਦਾ ਹੈ, ਕੇਂਦਰ ਬਣਾਇਆ ਜਾਂਦਾ ਹੈ, ਠੀਕ ਹੈ ਜੀ।
ਠੀਕ ਹੈ ਜੀ। ਹੂੰ। ਹਾਂਜੀ, ਕੇਂਦਰ ਬਣਾਇਆ ਜਾਂਦਾ।
ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਐਜੂਕੇਸ਼ਨਲ ਤੌਰ ਤੇ ਲਈਏ ਨਾ, ਏਸ਼ੀਆ ਦੀ ਰਾਜਨੀਤੀ, ਯੂਰਪ ਦੀ ਰਾਜਨੀਤੀ ਔਰ ਜਿਹੜੀ ਹੈ ਅਮਰੀਕਾ ਸਾਈਡ ਦੀ ਜਿਹੜੀ ਰਾਜਨੀਤੀ ਚੱਲਦੀ ਹੈ, ਉਹ ਰਾਜਨੀਤਿਕ ਲੋਕ ਵੀ ਜਿਹੜੀਆਂ ਉਹ ਇਹੋ ਜਿਹੀਆਂ ਗੱਲਾਂ ਨੂੰ ਜ਼ਿਆਦਾ ਕਰਦੇ ਆ ਵੀ ਤਾਂ ਕਿ ਇੱਕ ਜਨਤਾ ਵਿੱਚ ਭੈ ਦਾ ਮਾਹੌਲ ਬਣੇ, ਸਾਰੇ ਪਾਸੇ ਹੋਵੇ।
ਹੂੰ। ਠੀਕ ਹੈ ਜੀ। ਹਾਂਜੀ।
ਇਹ ਰਾਜਨੀਤਿਕ ਗੱਲਾਂ ਨੇ।
ਠੀਕ ਹੈ ਜੀ।
ਹਾਂਜੀ,
ਤੇ ਜਿਹੜਾ ਇੱਕ ਨਾਲ ਇਹ ਆਪਣਾ ਕਹਿ ਰਹੇ ਨੇ ਵਰਲਡ ਆਰਡਰ ਨਹੀਂ, ਇਹਦਾ ਇੱਕ ਨਾਮ ਚੱਲਿਆ, ਇਹ ਵੀ ਇਸੇ ਹਿੱਸੇ ਦਾ ਹੀ ਆ?
new world order, new world order ਚੱਲ ਰਿਹਾ।
ਠੀਕ ਹੈ ਜੀ, ਇਹਦਾ ਕੀ ਕਨਸੈਪਟ ਆ?
ਉਹਦਾ ਕਨਸੈਪਟ ਇਹ ਆ ਕਿ ਦੁਨੀਆ ਨੂੰ ਸੈਟੇਲਾਈਟ ਦੁਆਰਾ, ਫੋਨ ਦੁਆਰਾ, ਸੈਟੇਲਾਈਟ ਦੁਆਰਾ ਕਾਬੂ ਕਰ ਲੈਣਾ, ਇਨਸਾਨੀਅਤ ਨੂੰ ਇਸੇ ਸੈਟੇਲਾਈਟ ਦੀ ਕਲਾ ਨੂੰ ਵਰਤ ਕੇ ਇੰਨਾ ਕੁ ਡਾਊਨ ਕਰ ਦੇਣਾ ਕਿ ਸਿਰਫ ਇਨਸਾਨ ਜਿਹੜਾ ਆ ਰੋਟੀ ਖਾਣ ਨੂੰ, ਸਵੇਰੇ ਉੱਠ ਕੇ ਕੰਮ ਕਰ ਲਿਆ, ਰੋਟੀ ਖਾ ਲਈ, ਇੱਥੋਂ ਤੱਕ ਹੀ ਉਹ ਆਪਦਾ ਜੀਵਨ ਸਮਝੇ, ਪ੍ਰੋਟੈਸਟ ਨਾ ਕਰੇ।
ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ। ਓਕੇ, ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ, ਕਾਰਪੋਰੇਟ ਇਹ ਕਹਿੰਦਾ ਆ ਕਿ ਅਸੀਂ ਤੁਹਾਨੂੰ ਫੈਸਿਲਿਟੀ ਦਿੰਦੇ ਆ, ਤੁਹਾਨੂੰ ਕੰਮ ਵੀ ਦਿੰਦੇ ਆ, ਤੁਹਾਡੇ ਤੋਂ ਟੈਕਸ ਵੀ ਲਵਾਂਗੇ, ਸਹੂਲਤ ਮਾਣੋ, ਟੈਕਸ ਉਤਾਰੀ ਚੱਲੋ, ਸਹੂਲਤਾਂ ਲਈ ਚੱਲੋ, ਰੋਟੀ ਖਾਣ ਤੱਕ ਆਪਦਾ ਮਤਲਬ ਰੱਖੋ, ਇਹ ਨਾ ਦੇਖੋ ਵੀ ਇਹ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਹੂੰ। ਹੂੰ। ਠੀਕ ਹੈ ਜੀ।
ਉਹ ਕਬਜ਼ਾ ਕਰਨਾ ਚਾਹੁੰਦੇ ਆ। ਉਹਦੇ ਤਹਿਤ ਹੁਣ ਉਹਨਾਂ ਨੇ ਸੈਟੇਲਾਈਟ ਦੇ ਰਾਹੀਂ ਜਾਂ ਜਿਵੇਂ ਅੱਜ ਕੱਲ੍ਹ ਤੁਸੀਂ ਦੇਖਿਆ ਉਹ ਐਪਲ ਦਾ ਇੱਕ ਗੈਜਟ ਆਇਆ, ਅੱਖਾਂ ਅੱਗੇ, ਅੱਖਾਂ ਮੂਹਰੇ ਲੱਗ ਜਾਂਦਾ ਹਨਾ, ਹੁਣ ਉਹ ਅੱਖਾਂ ਮੂਹਰੇ ਲੱਗ ਗਿਆ, ਜਿੱਥੇ ਤੁਸੀਂ ਦੇਖੋ ਵੀ ਜਦੋਂ ਇੱਕ ਆਰਟੀਫਿਸ਼ੀਅਲ ਦੁਨੀਆ ਉਹਦੀਆਂ ਅੱਖਾਂ ਦੇ ਅੱਗੇ ਆ ਗਈ ਹੈ, ਉਹਦੇ ਮੁਤਾਬਕ ਉਹਦੇ ਨਾਲ ਉਹਦਾ ਪਿਆਰ ਪੈ ਗਿਆ, ਬਾਹਰੋਂ ਟੁੱਟ ਗਿਆ ਜੀ।
ਹੂੰ, ਅੱਖਾਂ ਵਾਲਾ। ਹਾਂਜੀ। ਹੂੰ।
ਉਹ ਤਾਂ ਜੇ ਸੈੱਲ ਉਹਦੇ ਵਿੱਚ ਚੱਲਦੇ ਪਏ ਆ, ਬੈਟਰੀ ਚੱਲਦੀ ਆ, ਰੇਂਜ ਚੱਲਦੀ ਆ, ਅਡਿਕਟ ਹੋ ਗਿਆ, ਉਹ ਤਾਂ ਨਸ਼ੇ ਤੋਂ ਵੀ ਮਾੜਾ।
ਠੀਕ ਹੈ ਕਿ ਨਹੀਂ? ਸਾਨੂੰ ਐਡਿਕਸ਼ਨ ਹੋ ਗਈ। ਹੁਣ ਫੋਨ ਦੀ ਕਿੰਨੀ ਐਡਿਕਸ਼ਨ ਆ, ਤੇ ਇੱਥੇ ਜਦੋਂ ਕਰਦਾ ਤੇ ਜਦੋਂ ਸਾਡੇ ਬ੍ਰੇਨ ਦੀ ਇੱਕ ਆਰਟੀਫਿਸ਼ੀਅਲ ਦੁਨੀਆ ਪਾਸੇ ਗੇਨਿੰਗ ਹੋ ਗਈ, ਨਾਰਮਲ ਅਸੀਂ ਰਹੇ ਹੀ ਨਹੀਂ, ਤੇ ਉਹ ਕਿੰਨੀ ਮਾੜੀ ਹੈ। ਇਸੇ ਤਰ੍ਹਾਂ ਕਦੇ ਚਿੱਪ ਲਾਉਣ ਦੀ ਗੱਲ ਹੋ ਰਹੀ ਆ, ਉਹ ਗੈਜਟਸ ਆ ਰਹੇ ਆ, ਬਚਣ ਦੀ ਲੋੜ ਆ ਸਾਨੂੰ। ਇਹਦੇ ਤੋਂ ਕਿਵੇਂ ਬਚਾਂਗੇ? ਵੀ ਜਿਹੜਾ ਸਾਡਾ ਦੇਸੀ ਕਲਚਰ ਸੀ, ਜੋ ਸਾਡੇ ਬਜ਼ੁਰਗਾਂ ਦਾ ਸੀ, ਜੋ ਨੇਚਰ ਦਾ ਨੈਚੁਰਲ ਕਲਚਰ ਹੈ, ਉਹਨੂੰ ਨਾ ਛੱਡੋ। ਮਿਹਨਤ ਦੀ ਕਮਾਈ ਨਾ ਛੱਡੋ, ਵਿਹਲੀਆਂ ਖਾਣੀਆਂ ਨਾ ਸਿੱਖੋ। ਹੁਣ ਅੱਜ ਕੱਲ੍ਹ ਬੇਸ਼ੱਕ ਆਪਾਂ ਚਲੋ ਸਾਰੇ ਗੁਰਮੁਖਾਂ ਦੇ ਚੈਨਲ ਆ, ਸੰਸਥਾ ਦੇ ਵੀ ਆ, ਸਾਰਿਆਂ ਦੇ ਹੁੰਦੇ ਆ, ਪਰ ਆਪਾਂ ਜੇ ਹੁਣ ਸੋਚੀਏ ਵੀ ਇਹੀ ਠੀਕ ਆ, ਠੀਕ ਆ, ਦਸ ਸਾਲ ਤੁਸੀਂ ਵਿਹਲੀਆਂ ਬੈਠ ਕੇ ਖਾ ਲਓ, ਦਸਾਂ ਸਾਲਾਂ ਬਾਅਦ ਤੁਸੀਂ ਖੇਤ ਵਿੱਚ ਜਾਣ ਨੂੰ ਜੀ ਨਾ ਨਹੀਂ ਕਰੂਗਾ, ਦੁਕਾਨ ਤੇ ਬੈਠਣ ਨੂੰ ਦਿਲ ਨਹੀਂ ਕਰੂਗਾ, ਲੇਬਰ ਕਰਨ ਨੂੰ ਦਿਲ ਨਹੀਂ ਕਰੂਗਾ, ਹੱਡਾਂ ਵਿੱਚੋਂ ਮਿਹਨਤ ਨਿਕਲ ਜੂਗੀ। ਇਹੀ ਉਹ ਚਾਹੁੰਦੇ, ਇਹੀ ਕਾਰਪੋਰੇਟ ਦਿੰਦਾ, ਪੈਸਾ ਵਿਛਾ ਦਿਓ। ਇਹ ਮੰਨਦਾ ਮੈਂ।
ਅੱਛਾ ਜੀ।
ਇਹ ਨਿਊ ਵਰਲਡ ਆਰਡਰ ਮੰਨਦਾ। ਇਹ ਭਿਆਨਕ ਆ। ਇਹ ਜਿਹੜੀਆਂ ਇਹ ਧਿਆਨ ਬਦਲਣ ਦੀਆਂ ਗੱਲਾਂ ਨੇ, ਸਤਾਈ ਚਾਹ ਹੋ ਜਾਣਾ, ਅਠਾਈ ਚਾਹ ਹੋ ਜਾਣਾ, ਵੇਖਾ ਵੇਖੀ ਸਾਰੇ ਗੱਲਾਂ ਕਰੀ ਜਾਂਦੇ ਆ, ਭਵਿੱਖ, ਇਹ ਧਿਆਨ ਬਦਲਣ ਦੀਆਂ ਆ। ਅਸਲ ਜਿਹੜਾ ਵਾਰ ਹੈ ਉਹ ਆ ਚੱਲਦਾ ਪਿਆ ਇੱਧਰੋਂ ਵੀ ਇੰਨਾ ਵਿਹਲੇ ਕਰ ਦੋ ਤੁਸੀਂ। ਦੇਖੋ, ਦਿਮਾਗ ਇਹਦੇ ਵਿੱਚ ਕਾਰਪੋਰੇਟ ਦਾ ਹੈ।
ਨਹੀਂ, ਇਹਦੇ ਪਿੱਛੇ ਦਿਮਾਗ ਕਿਸ ਦਾ ਹੈ?